ਗੁਜ਼ਾਰਿਸ਼ ਕਰਦਾ ਕਿ ਉਹ ਸਟੇਜ ਤੇ ਆਉਣ ਤੇ ਅੱਜ 14 ਨਵੰਬਰ ਬਾਰੇ, ਬਾਲ ਦਿਵਸ ਬਾਰੇ ਕੁਝ ਸ਼ਬਦ ਕਹਿਣ।
ਸਤਿ ਸ਼੍ਰੀ ਅਕਾਲ। ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਿੰਸੀਪਲ, ਅਧਿਆਪਕ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਭ ਤੋਂ ਪਹਿਲਾਂ ਫਤਿਹ ਨੂੰ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤ ਵਿੱਚ ਬਾਲ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਵਾ। ਵਿਸ਼ਵ ਪੱਧਰ ਤੇ ਬਾਲ ਦਿਵਸ 1954 ਈਸਵੀ ਨੂੰ ਹਰ ਸਾਲ 20 ਨਵੰਬਰ ਨੂੰ ਮਨਾਉਣਾ ਸ਼ੁਰੂ ਕੀਤਾ ਗਿਆ, ਪਰੰਤੂ ਭਾਰਤ ਵਿੱਚ ਇਸ ਨੂੰ ਮਨਾਉਣ ਦੀ ਸ਼ੁਰੂਆਤ ਸਾਲ 1956 ਈਸਵੀ ਨੂੰ ਹੋਈ। 20 ਨਵੰਬਰ ਦੀ ਮਿਤੀ ਇਸ ਲਈ ਨਿਸ਼ਚਿਤ ਹੋਈ ਕਿਉਂਕਿ ਸਾਲ 1964 ਈਸਵੀ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਮੌਤ ਦੇ ਨਾਲ ਬੱਚਿਆਂ ਪ੍ਰਤੀ ਉਹਨਾਂ ਦਾ ਪਿਆਰ ਦੇਖਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਉਹਨਾਂ ਦਾ ਜਿਹੜਾ ਜਨਮ ਦਿਨ ਆ, ਉਹ ਹਜੇ ਉੱਚੀ ਹਵਾ ਵਿੱਚ ਫਿਰ ਪਰਤ ਕੇ ਨਹੀਂ ਆਉਂਦੇ ਬਚਪਨ ਦੇ ਜ਼ਮਾਨੇ।
ਗੋਬਿੰਦ ਸਾਹਿਬ ਜੀ ਨੇ ਕਿੰਨੇ ਸੂਰਮੇ ਆਪਣੇ ਪਾਸ ਰੱਖੇ ਸਨ?
ਧੰਨਵਾਦ।
52 ਸੂਰਮੇ।
ਸਹੀ ਆਨਸਰ ਜੀ, 52 ਸੂਰਮੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਖਦੀਪ ਸਿੰਘ ਹੈ। ਮੈਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਇੱਕ ਕਹਾਣੀ ਸੁਣਾਉਣ ਜਾ ਰਿਹਾ ਹਾਂ। ਇੱਕ ਵਾਰ ਗੁਰੂ ਨਾਨਕ ਦੇਵ ਜੀ ਘੁੰਮਦੇ ਘੁੰਮਦੇ ਸੇਦਪੁਰ ਪਹੁੰਚੇ। ਉੱਥੇ ਇੱਕ ਗਰੀਬ ਕਿਰਤੀ ਤਰਖਾਣ ਰਹਿੰਦਾ ਸੀ, ਜਿਸ ਦਾ ਨਾਮ ਭਾਈ ਲਾਲੋ ਸੀ। ਭਾਈ ਲਾਲੋ ਸਾਰਾ ਦਿਨ ਮਿਹਨਤ ਕਰਦਾ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਦੇ ਘਰ ਡੇਰਾ ਕੀਤਾ। ਗੁਰੂ ਜੀ ਲਾਲੋ ਦੇ ਘਰ ਦਾ ਰੁੱਖਾ ਪ੍ਰਸ਼ਾਦਾ ਛਕਦੇ। ਉਹ ਸਵੇਰੇ ਸ਼ਾਮ ਕੀਰਤਨ ਕਰਦੇ ਅਤੇ ਲੋਕਾਂ ਨੂੰ ਉਪਦੇਸ਼ ਦਿੰਦੇ। ਗੁਰੂ ਜੀ ਦੇ ਸੇਦਪੁਰ ਆਉਣ ਦੀ ਖਬਰ ਸਾਰੇ ਪਾਸੇ ਪਹੁੰਚ ਗਈ। ਇਸ ਪਿੰਡ ਵਿੱਚ ਮਲਿਕ ਭਾਗੋ ਨਾਂ ਦਾ ਇੱਕ ਅਮੀਰ ਵੀ ਰਹਿੰਦਾ ਸੀ। ਇੱਕ ਦਿਨ ਮਲਿਕ ਭਾਗੋ ਨੇ ਆਪਣੇ ਘਰ ਯੱਗ ਕੀਤਾ। ਇਸ ਯੱਗ ਵਿੱਚ ਸਾਰੇ ਲੋਕਾਂ ਅਤੇ ਸਾਧੂ ਸੰਤਾਂ
ਚਮਰੌਰ ਦੀ ਲੜਾਈ। ਸਹੀ ਆਨਸਰ ਜੀ, ਚਮਰੌਰ ਦੀ ਲੜਾਈ।
ਚੱਕ ਨਾਨਕੀ ਦਾ ਪਹਿਲਾ ਨਾਂ ਮਾਖੋਵਾਲ ਸੀ।
ਸਹੀ ਆਨਸਰ ਜੀ, ਮਾਖੋਵਾਲ। ਮੈਂ ਫੇਰ ਪ੍ਰਸ਼ਨ ਪੁੱਛਣ ਜਾ ਰਿਹਾ, ਧਿਆਨ ਨਾਲ ਸੁਣਿਓ ਸਾਰੇ ਜਾਣੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਾਦਾ ਜੀ ਦਾ ਨਾਂ ਕੀ ਸੀ? ਹਾਂਜੀ, ਸਟੇਜ ਤੇ ਆਓ।
ਸ਼ਿਵ ਰਾਮ ਬੇਦੀ।
ਸਹੀ ਆਨਸਰ ਜੀ, ਸ਼ਿਵ ਰਾਮ ਬੇਦੀ। ਅਗਲਾ ਪ੍ਰਸ਼ਨ, ਰਾਏ ਭੋਏ ਦੀ ਤਲਵੰਡੀ ਦਾ ਨਾਂ ਕਿਸ ਨੇ ਰੱਖਿਆ ਸੀ? ਜਸ਼ਨ।
ਰਾਏ ਬੁਲਾਰ ਦੇ ਪਿਤਾ ਦੇ ਨਾਂ ਤੇ।
ਸਹੀ ਆਨਸਰ ਜੀ। ਸਿੱਖ ਧਰਮ ਦੇ ਵੇਦ ਵਿਆਸ ਕਿਸ ਨੂੰ ਕਿਹਾ ਜਾਂਦਾ ਹੈ? ਮਨਜਿੰਦਰ ਸਿੰਘ। ਸਹੀ ਆਨਸਰ। ਸਟੇਜ ਤੇ ਆ।
ਰੁਕ ਜਾ।
ਸਹੀ ਆਨਸਰ, ਸਟੇਜ ਤੇ ਆ। ਥਰਡ ਕੁਐਸਚਨ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਬਣਿਆ ਗੁਰਦੁਆਰਾ ਪੱਕੀ ਸੰਗਤ ਕਿੱਥੇ ਸਥਿਤ ਹੈ? ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਬਣਿਆ ਗੁਰਦੁਆਰਾ ਪੱਕੀ ਸੰਗਤ ਕਿੱਥੇ ਹੈ? ਗੁਰਦਰਸ਼ਨ ਸਿੰਘ। ਸਹੀ ਆਨਸਰ ਜੀ, ਸਟੇਜ ਤੇ ਆਓ। ਫੋਰਥ ਕੁਐਸਚਨ is, Shri Guru Nanak Dev ji ਦੇ ਸਮੇਂ
ਹਰਪ੍ਰੀਤ ਸਿੰਘ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਸਟੇਜ ਤੇ ਆਉਣ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਸਾਨੂੰ ਕੁਝ ਗੱਲਾਂ ਦੱਸਣ।
ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਅੱਜ ਮੈਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਦੱਸਣ ਜਾ ਰਿਹਾ ਹਾਂ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰ ਛਪੈ ਅੰਧੇਰ ਪਲੋਆ।
ਭਾਰਤ ਰਿਸ਼ੀਆਂ, ਮੁਨੀਆਂ, ਪੀਰਾਂ, ਫਕੀਰਾਂ ਤੇ ਸਾਧੂ ਸੰਤਾਂ ਦੀ ਧਰਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਅਜਿਹੇ ਮਹਾਂਪੁਰਖ ਸਨ ਜਿਨ੍ਹਾਂ ਨੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹ ਪਾਇਆ। ਆਪ ਸਿੱਖ ਧਰਮ ਦੇ ਪਹਿਲੇ ਗੁਰੂ ਹੋਏ ਸਨ। ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ। ਇਹ ਪਵਿੱਤਰ ਸਥਾਨ ਹੁਣ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਸਥਿਤ ਹੈ। ਆਪ ਜੀ ਦੇ ਪਿਤਾ ਜੀ ਦਾ ਨਾਂ ਮਹਿਤਾ ਕਾਲੂ ਤੇ ਆਪ ਜੀ ਦੀ ਮਾਤਾ ਜੀ ਦਾ ਨਾਂ ਤ੍ਰਿਪਤਾ ਦੇਵੀ ਸੀ। ਮਹਿਤਾ ਕਾਲੂ ਜੀ ਪਿੰਡ ਵਿੱਚ ਪਟਵਾਰੀ ਸਨ। ਜਦੋਂ ਆਪ 7 ਸਾਲ ਦੇ ਹੋਏ ਤਾਂ ਆਪ ਜੀ ਦੇ ਪਿਤਾ ਨੇ ਆਪ ਨੂੰ
ਆਪ ਜੀ ਨੇ ਬਹੁਤ ਸਾਰੀ ਬਾਣੀ ਰਚੀ। ਆਪ ਜੀ ਦੀਆਂ ਪ੍ਰਮੁੱਖ ਬਾਣੀਆਂ ਜਪਜੀ ਸਾਹਿਬ, ਰਾਗ ਆਸਾ, ਸਿੱਧ ਗੋਸ਼ਟੇ ਆਦਿ ਹਨ। ਆਪ ਜੀ ਨੇ ਲੋਕਾਂ ਨੂੰ ਨਾਮ ਜਪੋ, ਵੰਡ ਛਕੋ ਅਤੇ ਕਿਰਤ ਕਰੋ ਦਾ ਉਪਦੇਸ਼ ਦਿੱਤਾ। ਆਪ ਜੀ ਨੇ ਆਪਣਾ ਅੰਤਿਮ ਸਮਾਂ ਕਰਤਾਰਪੁਰ ਵਿਖੇ ਗੁਜ਼ਾਰਿਆ। ਇੱਥੇ ਹੀ ਆਪ ਨੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਬਖਸ਼ੀ। 15 ਸਤੰਬਰ 1539 ਈਸਵੀ ਨੂੰ ਆਪ ਕਰਤਾਰਪੁਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਾ ਜੀ।
ਸਹੀ ਆਨਸਰ ਜੀ, ਭਾਈ ਰਾਮਾ ਜੀ। ਕਿਹੜੀ ਦਾਈ ਨੇ ਸੇਵਾ ਨਿਭਾਈ ਅਤੇ ਸਭ ਤੋਂ ਪਹਿਲਾਂ ਗੁਰੂ ਜੀ ਦੇ ਦਰਸ਼ਨ ਕੀਤੇ? ਚਰਨਪ੍ਰੀਤ ਸਿੰਘ।
ਦਾਈ ਦੌਲਤਾ ਜੀ ਨੇ।
ਕਿਸ ਨੇ ਦਿੱਤਾ ਸੀ? ਸਹੀ ਆਨਸਰ ਜੀ। ਹਾਂਜੀ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਸੁਖਮੰਦਰ ਸਿੰਘ ਹੈ। ਮੈਂ 9ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਕਰਤਾਰ ਸਿੰਘ ਸਰਾਭਾ ਦੇ ਜੀਵਨ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਭਾਰਤ ਨੂੰ ਅੰਗਰੇਜ਼ੀ ਰਾਜ ਦੇ ਜੂਲੇ ਤੋਂ ਮੁਕਤ ਕਰਾਉਣ ਲਈ ਅਣਗਿਣਤ ਦੇਸ਼ ਭਗਤਾਂ ਨੂੰ ਬੇਅੰਤ ਕੁਰਬਾਨੀਆਂ ਦੇਣੀਆਂ ਪਈਆਂ।
ਭਾਰਤੀਆਂ ਨੇ ਆਜ਼ਾਦੀ ਲਈ ਆਪਣੀਆਂ ਜਾਨਾਂ ਦੀ ਆਹੂਤੀ ਦੇ ਦਿੱਤੀ। ਇਹਨਾਂ ਵਿੱਚੋਂ ਕਈ ਤਾਂ ਚੜ੍ਹਦੀ ਜਵਾਨੀ ਵਿੱਚ ਹੀ ਸ਼ਹੀਦ ਹੋਏ। ਕਰਤਾਰ ਸਿੰਘ ਸਰਾਭਾ ਇਹਨਾਂ ਵਿੱਚ ਇੱਕ ਅਜਿਹਾ ਦੇਸ਼ ਭਗਤ ਸੀ, ਜਿਸ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ 19 ਸਾਲ ਦੀ ਉਮਰ ਵਿੱਚ ਫਾਂਸੀ ਦਾ ਰੱਸਾ ਚੁੰਮਿਆ। ਕਰਤਾਰ ਸਿੰਘ ਸਰਾਭਾ ਦਾ ਜਨਮ 1896 ਈਸਵੀ ਵਿੱਚ ਸਰਦਾਰ ਮੰਗਲ ਸਿੰਘ ਦੇ ਘਰ ਲੁਧਿਆਣੇ ਜ਼ਿਲ੍ਹੇ ਦੇ ਇੱਕ ਪਿੰਡ ਸਰਾਭਾ ਵਿੱਚ ਹੋਇਆ। ਇਸ ਪਿੰਡ ਦੇ ਨਾਂ ਕਾਰਨ ਹੀ ਕਰਤਾਰ ਸਿੰਘ ਸਰਾਭਾ ਦੇ ਨਾਂ ਨਾਲ ਸਰਾਭਾ ਜੁੜ ਗਿਆ। ਛੋਟੀ ਉਮਰ ਵਿੱਚ ਹੀ ਕਰਤਾਰ ਸਿੰਘ ਸਰਾਭਾ ਦੇ ਪਿਤਾ ਦਾ ਦੇਹਾਂਤ ਹੋ ਗਿਆ। ਇਸ ਲਈ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੇ ਦਾਦਾ ਜੀ ਨੇ ਕੀਤਾ। ਕਰਤਾਰ ਸਿੰਘ ਸਰਾਭਾ ਨੇ ਆਪਣੀ ਪਹਿਲੀ ਮੁੱਢਲੀ ਵਿੱਦਿਆ ਪਿੰਡ ਵਿੱਚ ਹੀ ਪ੍ਰਾਪਤ ਕੀਤੀ। ਫਿਰ ਮਾਲਵਾ ਖਾਲਸਾ ਹਾਈ ਸਕੂਲ ਤੋਂ 8ਵੀਂ ਅਤੇ ਮਿਸ਼ਨ ਹਾਈ ਸਕੂਲ ਤੋਂ 10ਵੀਂ ਪਾਸ ਕੀਤੀ। ਇਸ ਉਪਰੰਤ ਉਹ ਆਪਣੇ ਚਾਚਾ ਜੀ ਸਰਦਾਰ ਵੀਰ ਸਿੰਘ ਕੋਲ ਉੜੀਸਾ ਚਲੇ ਗਏ। ਇੱਕ ਸਾਲ ਪਿੱਛੋਂ ਕਰਤਾਰ ਸਿੰਘ ਸਰਾਭਾ ਬਰਕਲੇ ਯੂਨੀਵਰਸਿਟੀ ਸਾਨ ਫਰਾਂਸਿਸਕੋ ਵਿੱਚ ਉਚੇਰੀ ਪੜ੍ਹਾਈ ਕਰਨ ਲਈ ਅਮਰੀਕਾ ਚਲੇ ਗਏ। ਪੰਜਾਬ ਵਿੱਚ ਗਦਰ ਪਾਰਟੀ ਦਾ ਮੁੱਖ ਪ੍ਰੋਗਰਾਮ ਛਾਉਣੀਆਂ ਵਿੱਚ ਫੌਜੀਆਂ ਨੂੰ ਵਿਦਰੋਹ ਲਈ ਤਿਆਰ ਕਰਨਾ ਸੀ। ਇਸ ਲਈ ਇੱਕ ਪਾਸੇ ਛਾਉਣੀਆਂ ਵਿੱਚ ਫੌਜੀਆਂ ਨਾਲ ਸੰਪਰਕ ਬਣਾਏ ਗਏ, ਦੂਜੇ ਪਾਸੇ ਦੇਸ਼ ਦੇ ਕ੍ਰਾਂਤੀਕਾਰੀ ਨਾਲ ਮੇਲ ਜੋਲ ਪੈਦਾ ਕੀਤੇ ਗਏ। ਵਿਦਰੋਹ ਦੀ ਇਹ ਯੋਜਨਾ ਪਾਰਟੀ ਵਿੱਚ ਆ ਕੇ ਵੜੇ ਇੱਕ ਪੁਲਿਸ ਮੁਖਬਰ ਕਿਰਪਾਲ ਸਿੰਘ ਕਾਰਨ ਫੇਲ ਹੋ ਗਈ।
ਜਿੱਥੇ ਸ਼੍ਰੀ ਗੁਰੂ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ ਸੀ, ਉੱਥੇ ਹੁਣ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ?
ਗ੍ਰਿਫਤਾਰੀਆਂ ਦਾ ਚੱਕਰ ਸ਼ੁਰੂ ਹੋ ਗਿਆ ਸੀ।
ਬਾਬਾ ਬਾਲਾ ਜੀ ਸਾਹਿਬ।
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਤੇ ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਇੱਕ ਕਵਿਤਾ ਤਿਆਰ ਕੀਤੀ ਹੈ, ਜਿਸ ਦਾ ਨਾਮ ਹੈ ਸ਼ਹੀਦ ਕਰਤਾਰ ਸਿੰਘ ਸਰਾਭਾ। ਹਿੰਦ ਵਾਸੀਓ, ਰੱਖਣਾ ਯਾਦ ਸਾਨੂੰ, ਕਿਤੇ ਦਿਲੋਂ ਨਾ ਭੁਲਾ ਜਾਣਾ। ਖਾਤਰ ਵਤਨ ਦੀ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਦੇਖ ਕੇ ਨਹੀਂ ਘਬਰਾ ਜਾਣਾ। ਸਾਡੀ ਮੌਤ ਨੇ ਵਤਨ ਦੇ ਵਾਸੀ ਦੇ ਦਿੱਲੀ ਵਤਨ ਦਾ ਇਸ਼ਕ ਜਗਾ ਜਾਣਾ। ਦੇਸ਼ ਵਾਸੀਓ, ਚਮਕਣਾ ਚੰਦ ਵਾਂਗੂ, ਕਿਤੇ ਬੱਦਲਾਂ ਹੇਠ ਨਾ ਆ ਜਾਣਾ। ਕਰਕੇ ਦੇਸ਼ ਨਾਲ ਧਰੋਹ ਯਾਰੋ, ਦਾਗ ਕੌਮ ਤੇ ਮੱਥੇ ਨਾ ਲਾ ਜਾਣਾ। ਮੂਲਾ ਸਿੰਘ ਕਿਰਪਾਲ ਨਵਾਬ ਵਾਂਗੂ, ਅਮਰ ਸਿੰਘ ਨਾ ਕਿਸੇ ਕਹਾ ਜਾਣਾ। ਜੇਲ੍ਹਾਂ ਹੈਨ ਦਾ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ।
ਹੁੰਦੇ ਫੇਲ ਬਹੁਤ ਨੇ, ਪਾਸ ਥੋੜ੍ਹੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਪਿਆਰੇ ਵੀਰੋ, ਚਲੋ ਹਾਂ ਅਸੀਂ ਜਿੱਥੇ, ਇਸੇ ਰਸਤੇ ਤੁਸੀਂ ਵੀ ਆ ਜਾਣਾ। ਹਿੰਦ ਵਾਸੀਓ, ਕਿਤੇ ਸਾਨੂੰ ਦਿਲੋਂ ਨਾ ਭੁਲਾ ਜਾਣਾ। ਹਿੰਦ ਵਾਸੀਓ, ਕਿਤੇ ਸਾਨੂੰ ਦਿਲੋਂ ਨਾ ਭੁਲਾ ਜਾਣਾ।
ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਨੂੰ ਮਹਾਰਾਜਾ ਮੁਕਟ ਜਦੋਂ ਉਹ ਸਿਰ ਉੱਤੇ ਧਰਦਾ, ਕੋਹੇਨੂਰ ਵਾਲਾ ਮੁਕਟ ਜਦੋਂ ਉਹ ਸਿਰ ਉੱਤੇ ਧਰਦਾ, ਮਹਾਰਾਜਾ ਰਣਜੀਤ ਸਿੰਘ ਰਾਜ ਅਜੇ ਵੀ ਕਰਦਾ। ਗੱਦਾਰਾਂ ਦੀਆਂ ਗੱਦਾਰੀਆਂ ਨੇ ਹਰਾਇਆ ਸਾਨੂੰ, ਨਹੀਂ ਮਹਾਰਾਜਾ ਰਣਜੀਤ ਸਿੰਘ ਕਿੱਥੇ ਸੀ ਮਰਦਾ। ਹਿੱਕ ਦੇ ਵਿੱਚ ਸੀ ਦਮ ਤਾਂ ਮੱਥਾ ਸਿੱਧਾ ਲਾਉਂਦੇ, ਮਹਾਬਲੀ ਹਰ ਸਿੱਖ ਤਾਂ ਸਦਾ ਸਿੱਧਾ ਲੜਦਾ। ਮਹਾਰਾਜਾ ਰਣਜੀਤ ਸਿੰਘ ਪਰ ਵੱਡੇ ਸਨ ਉਪਕਾਰੀ, ਭੁੱਖੇ ਦੁਖੀ ਗਰੀਬਾਂ ਦੀ ਉਸ ਕਰਨ ਸਹਾਇਤਾ ਸਾਰੀ। ਬਚਪਨ ਆਪਣਾ ਬਾਲਕ ਰਣਜੀਤ ਸਿੰਘ ਨੇ ਵਹਿੰਦੇ ਖੂਨ ਵਿੱਚ ਗੁਜ਼ਾਰਿਆ। ਰੜਤੱਤੇ 'ਚ ਜੂਝਣ ਵਾਲਿਆਂ ਨੇ ਉਸ ਨੂੰ ਸ਼ਸਤਰਾਂ ਦੇ ਨਾਲ ਸ਼ਿੰਗਾਰਿਆ। ਰੜਤੱਤੇ ਵਿੱਚ ਜੂਝਣ ਵਾਲਿਆਂ ਨੇ ਉਸ ਨੂੰ ਸ਼ਸਤਰਾਂ ਦੇ ਨਾਲ ਸ਼ਿੰਗਾਰਿਆ। ਮੰਦਰ, ਮਸਜਿਦ ਤੇ ਗੁਰਦੁਆਰਿਆਂ ਲਈ ਖੁੱਲ੍ਹੇ ਦਿਲ ਦਾ ਦਿੱਤਾ ਦਾਨ। ਇੱਕੋ ਲੜੀ ਦੇ ਵਿੱਚ ਪਰੋ ਦਿੱਤੇ ਹਿੰਦੂ, ਸਿੱਖ ਤੇ ਮੁਸਲਮਾਨ। ਸ਼ਾਹੀ ਮਹਿਲ ਵਿੱਚ ਗ੍ਰੰਥ ਜੀ ਦਾ ਸਭ ਤੋਂ ਉੱਤੇ ਸੀ ਕੀਤਾ ਪ੍ਰਕਾਸ਼। ਸ਼ਾਹੀ ਮਹਿਲ ਵਿੱਚ ਗ੍ਰੰਥ ਜੀ ਦਾ ਸਭ ਤੋਂ ਉੱਤੇ ਕੀਤਾ ਸੀ ਪ੍ਰਕਾਸ਼। ਸ਼ਬਦ ਗੁਰੂ ਤੇ ਸਿੱਖੀ ਸਿਧਾਂਤ ਉੱਤੇ ਪੂਰਾ ਰੱਖਿਆ ਸਿਰ ਤੇ।
ਹੋ ਸਕਦਾ ਸਾਰੇ 10 ਦੇ 10 ਨਾ ਲਿਖ ਪਾਣ, ਤਾਂ ਜਿਹਨੇ ਸਭ ਤੋਂ ਜ਼ਿਆਦਾ ਲਿਖੇ ਹੋਏ, ਠੀਕ ਹੈ? ਚਲੋ, 1 ਮਿੰਟ ਹੋ ਗਿਆ ਟਾਈਮ। ਉਹ ਕਹਿੰਦਾ 1 ਮਿੰਟ ਚ
ਉਹ ਡੋਲੇ ਗਾਂਹ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜਿੰਦਰ ਸਿੰਘ ਹੈ। ਮੈਂ 8ਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੈਂ ਤੁਹਾਨੂੰ ਇੱਕ ਕਵਿਸ਼ਰੀ ਸੁਣਾਉਣ ਜਾ ਰਿਹਾ ਹਾਂ। ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਐ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ, ਮਾੜੇ ਦਾ ਹਾਮੀ ਬਣਿਆ ਏ। ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਸੁਪਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ, ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੋਂ ਜੋ ਛਾ ਗਏ ਸੀ। ਘਰ ਪਹੁੰਚੇ ਪੀਰ ਫਕੀਰਾਂ ਦੇ, ਮਿਹਨਤ ਨਾਲ ਧਰਮ ਨਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ, ਰਹਿਮਤ ਦੀਆਂ ਨਜ਼ਰਾਂ, ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਧਰਮਾਂ ਤੇ। ਜਦ ਵੇਖਿਆ ਜਲਵਾ ਸ਼ਿਵਦੱਤ ਨੇ, ਧਰ ਸੀਸ ਤੁਰ ਗਿਆ ਚਰਨਾਂ ਤੇ। ਜਦ ਕੀਤਾ ਯਾਦ ਪ੍ਰੀਤਮ ਨੂੰ, ਮੈਣੀ ਦੀ ਗੋਂਦ ਸ਼ਿੰਗਾਰ ਗਿਆ, ਚੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਜਦ ਚੁੱਕੀ ਤੇਗ ਔਰੰਗੇ ਨੇ, ਸਾ ਛੱਤਰੀਆਂ ਦੇ ਸੁੱਕ ਗਏ, ਛੱਡ ਪੰਡਿਤ ਸੁੰਨੇ ਮੰਦਰਾਂ ਨੂੰ ਜਾ ਵਿੱਚ ਪਹਾੜਾਂ ਲੁੱਕ ਗਏ। ਦੇ ਸੀਸ ਪਿਤਾ ਦਾ ਦਿੱਲੀ ਵਿੱਚ ਕਰ ਹਿੰਦੂਆਂ ਤੇ ਉਪਕਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਹੱਥ ਬਾਦ ਨਿਸ਼ਾਨੀ ਗੈਰਤ ਦੀ ਲਾ ਕਲਗੀ ਤਖਤ ਸਜਾਉਂਦਾ ਰਿਹਾ, ਅਨੰਦਪੁਰ ਦੀ ਐਸੀ ਸ਼ਾਨ ਬਣੀ, ਇੰਦਰ ਵੀ ਸੀਸ ਝੁਕਾਉਂਦਾ ਰਿਹਾ।
ਛਕ ਅੰਮ੍ਰਿਤ ਮੁਰਦੇ ਜੀ ਪੈਂਦੇ, ਗਿੱਦੜਾਂ ਤੋਂ ਸ਼ੇਰ ਵਾਂਗ ਹਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਜਦ ਵੱਜੀ ਚੋਟ ਨਗਾਰੇ ਤੇ, ਜਦ ਵੱਜਦੀ ਚੋਟ, ਜਦ ਵੱਜਦੀ ਚੋਟ ਨਗਾਰੇ ਤੇ, ਕਈ ਭੀਮ ਚੰਦ ਜੇ ਹੜਦੇ ਰਹੇ। ਸੁਣ ਸੁਣ ਕੇ ਗੂੰਜਾਂ ਪੰਥ ਦੀਆਂ, ਦਿੱਲੀਓਂ ਵੀ ਜਾਬਰ ਚੜ੍ਹਦੇ ਰਹੇ। ਜਿੱਤਾਂ ਦੇ ਵਾਅਦੇ ਕਰਦੇ ਰਹੇ, ਪਰ ਹਰ ਕੋਈ ਉਸ ਤੋਂ ਹਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਹੈ ਸਰਹੰਦ ਦਾ।
ਧੰਨਵਾਦ।
ਕਦੇ ਗੌਰ ਨਾਲ ਪੜ੍ਹਿਓ, ਇਤਿਹਾਸ ਹੈ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨੀ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖਿੜ ਲੈਣ ਦੇ ਫੁੱਲਾਂ ਨੂੰ ਗੰਗੂਆ ਏ ਨਾ ਕਹਿਰ ਕਮਾਈ। ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੋਰਿੰਡੇ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਦਮ ਦੇਖ ਕੇ ਰਹਿ ਗਈਆਂ ਖੂਹ ਤੋਂ ਪਾਣੀ ਭਰਦੀਆਂ ਭੈਣਾਂ। ਇਹ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ। ਜਾਪੇ ਕੋਈ ਰੱਬ ਨੂੰ ਆ, ਰੱਬ ਨੂੰ ਆ, ਦੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਤਾਂ ਦੇਖਦੀ ਹੂੰ ਖੜੀ ਹੱਥ ਤੋਰ ਪੋਤੇ, ਚੁੱਪ ਤੇ ਚਪੀਤੀ ਹੋਵੇਗੀ ਦਿਲਾ। ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਖੱਟੀਆਂ ਤੂੰ ਗੰਗੂਆ ਤੂੰ ਸਭ ਬੇਈਮਾਨੀਆਂ, ਖਹਿੜਾ ਤੇਰਾ ਸੁੱਟਣਾ ਨਹੀਂ ਨਮਕ ਹਰਾਮੀਆਂ। ਖੱਟੀਆ ਤੂੰ ਗੰਗੂਆ ਤੂੰ ਸਭ ਬੇਈਮਾਨੀਆਂ, ਖਹਿੜਾ ਤੇਰਾ ਸੁੱਟਣਾ ਨੀ ਨਮਕ ਹਰਾਮੀਆਂ। ਝੁਕੇ ਨਹੀਂ ਸੀ ਕਿਸੇ ਅੱਗੇ, ਛੱਡ ਦੇ ਜੈਕਾਰੇ ਸੀ, ਸਿੱਦਕਾਂ ਦੇ ਮੱਥੇ ਕੋਲੋਂ ਵੈਰੀ ਕੋਲੋਂ ਹਾਰੇ ਸੀ। ਪਤਾ ਨਹੀਂ ਸੀ ਸਿੱਖੀ ਦੀ ਕਿੰਨੀ ਕੁ ਪ੍ਰੀਤੀ ਹੋਵੇਗੀ ਦਿਲਾ। ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।